Waheguru ji ਕਾ khalsa, waheguru ਜੀ ਕੀ ਫਤਿਹ।
ਕੇਦਾਰਾ ਮਹਲਾ ਪੰਜਵਾ। ਪ੍ਰੀਤਮ ਬਸਤ ਰਿਦ ਮਹਿ ਖੋਰ। ਹੇ ਪ੍ਰੀਤਮ ਪਿਆਰੇ ਪ੍ਰਭੂ, ਤੂੰ ਮੇਰੇ ਰਿੱਧ ਹਿਰਦੇ ਰੂਪੀ ਖੋਰ ਗੁਫਾ ਵਿੱਚ ਪ੍ਰਕਾਸ਼ ਰੂਪ ਹੋ ਕੇ ਵਸਦਾ ਹੈ। ਵਾ ਗੁਰਾਂ ਦੁਆਰਾ ਇਹ ਨਿਸ਼ਚੈ ਕੀਤਾ ਹੈ ਕਿ ਹੇ ਪ੍ਰੀਤਮ ਪ੍ਰਭੂ, ਜਦੋਂ ਤੂੰ ਹਿਰਦੇ ਵਿੱਚ ਵਸ ਜਾਂਦਾ ਤਾਂ ਤੇਰੇ ਨਾਮ ਦੀ ਖੋਰ ਕਹੀਏ ਖੁਮਾਰੀ ਮਸਤੀ ਚੜ੍ਹ ਜਾਂਦੀ ਹੈ। ਭਰਮ ਭੀਤ ਨਿਵਾਰ ਠਾਕੁਰ ਗਹਿ ਲੇਹੁ ਆਪਣੀ ਓਰ ਰਹਾਉ। ਹੇ ਠਾਕੁਰ ਸੁਆਮੀ ਪ੍ਰਭੂ, ਮੇਰੇ ਅੰਦਰੋਂ ਭਰਮ ਰੂਪੀ ਭੀਤ ਕੰਧ ਪਰਦੇ ਨੂੰ ਨਿਵਰਤ ਕਰ ਤੇ ਮੇਰੇ ਮਨ ਨੂੰ ਗਹਿ ਪਕੜ ਕੇ ਆਪ ਦੀ ਓਰ ਤਰਫ ਖਿੱਚ ਲੈਣਾ ਕਰ। ਭਾਵ ਆਪਣੀ ਸ਼ਰਨ ਭਗਤੀ ਵਿੱਚ ਲਾ ਕੇ ਹੋਰ ਕਿਸੇ ਪਾਸੇ ਨਾ ਜਾਣ ਦੇਵੋ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਫਰਮਾਉਂਦੇ ਆ, ਅਧਿਕ ਗਰਤ ਸੰਸਾਰ ਸਾਗਰ ਕਰ ਦਇਆ ਚਾਰੋ ਧੋਰ। ਇਹ ਸੰਸਾਰ ਰੂਪੀ ਸਾਗਰ ਸਮੁੰਦਰ ਬਹੁਤ ਵੱਡਾ ਗਰਤ ਟੋਇਆ ਹੈ। ਵਾ ਸੰਸਾਰ ਰੂਪੀ ਸਮੁੰਦਰ ਵਿੱਚ ਮੋਹ ਵਾਸ਼ਨਾ ਰੂਪੀ ਅਤਿਅੰਤ ਗਰਤ ਦਲਦਲ ਹੈ, ਜੋ ਨਰਕਾਂ ਵਿੱਚ ਪਾਉਣ ਵਾਲੀ ਹੈ। ਹੇ ਪ੍ਰਭੂ, ਤੂੰ ਆਪਣੀ ਦਇਆ ਮਿਹਰ ਕਰਕੇ ਮੈਨੂੰ ਮੁਕਤੀ ਰੂਪੀ ਧੋਰ ਕਿਨਾਰੇ ਉੱਪਰ ਚੜ੍ਹਨਾ ਕਰ। ਸੰਤ ਸੰਗ ਹਰ ਚਰਨ ਬੋਹਿਥ ਉਦਰ ਤੇ ਲੈ ਮੋਰ। ਹੇ ਪ੍ਰਭੂ, ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਸੰਗਤ ਦੁਆਰਾ ਆਪਣੇ ਨਾਮ ਵਾ ਗੁਰਾਂ ਦੇ ਚਰਨ ਰੂਪੀ ਬੋਹਿਥ ਜਹਾਜ਼ ਵਿੱਚ ਚੜ੍ਹਾ ਕੇ ਮੋਰ ਕਹੀਏ ਮੈਨੂੰ ਉਦਰ ਤੇ ਭਾਵ ਉਧਾਰ ਲੈ। ਸੋ ਇਸ ਦਾ ਪਾਠ ਉਧਰ ਤੇ ਜ਼ਿਆਦਾਤਰ ਆਉਂਦਾ ਹੈ। ਸੋ ਉਦਰ ਤੇ ਉਧਰ ਤੇ ਰਹੋ ਵਿਚਾਰ। ਗਰਭ ਕੁੰਟ ਮਹਿ ਜਿਨਹਿ ਧਾਰਿਓ, ਨਹੀਂ ਬਿਖੈ ਬਨ ਮਹਿ ਹੋਰ। ਜਿਸ ਆਪ ਜੀ ਨੇ ਮਾਤਾ ਦੇ ਗਰਭ ਪੇਟ ਰੂਪੀ ਕੁੰਟ ਕੁੰਡ ਵਿੱਚ ਆਪਣੇ ਸਿਮਰਨ ਦੇ ਆਸਰੇ ਰੱਖਣਾ ਕੀਤਾ ਸੀ ਵਾ ਮਾਤਾ ਦੀ ਜਠਰਾ ਅਗਨੀ ਵਿੱਚ ਮੈਨੂੰ ਧਾਰਨ ਕਰਕੇ ਰੱਖਿਆ ਸੀ, ਹੁਣ ਵੀ ਇਸ ਵਿਸ਼ਿਆਂ ਦੇ ਸੰਸਾਰ ਰੂਪੀ ਬਨ ਜੰਗਲ ਵਿੱਚ ਤੇਰੇ ਤੋਂ ਬਿਨਾਂ ਕੋਈ ਹੋਰ ਰੱਖਿਅਕ ਨਹੀਂ। ਸੰਸਾਰ ਸਾਗਰ ਦੇ ਵਿਸ਼ਿਆਂ ਰੂਪੀ ਬਨ ਰਸ ਵਾ ਬਨ ਪਾਣੀ ਵਿੱਚ ਕੇਵਲ ਤੁਸੀਂ ਹੀ ਬਚਾ ਕੇ ਰੱਖਣ ਵਾਲੇ ਹੋ। ਹਰ ਸਕਤ ਸਰਨ ਸਮਰੱਥ ਨਾਨਕ ਆਨ ਨਹੀਂ ਨਿਹੋਰ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਸਰਬ ਸ਼ਕਤੀਆਂ ਦੇ ਮਾਲਕ ਵ ਭਗਤੀ ਦੀ ਸ਼ਕਤੀ ਵਾਲੇ ਸਰਬ ਸ਼ਕਤੀਮਾਨ ਪ੍ਰਭੂ, ਮੈਂ ਤੇਰੀ ਸ਼ਰਨ ਓਟ ਵਿੱਚ ਆਇਆ, ਤੇਰੇ ਤੋਂ ਬਿਨਾਂ ਹੋਰ ਕਿਸੇ ਨੂੰ ਨਿਹੋਰ ਤੱਕਦਾ ਨਹੀਂ ਵਾ ਹੋਰ ਕਿਸੇ ਦਾ ਨਿਹੋਰ ਅਹਿਸਾਨ ਨਹੀਂ ਝੱਲਦਾ। ਕੇਦਾਰਾ ਮਹੱਲਾ ਪੰਜਵਾਂ। ਰਸਨਾ ਰਾਮ ਰਾਮ ਬਖਾਨ। ਹੇ ਭਾਈ, ਰਸਨਾ ਜੀਭਾ ਕਰਕੇ ਰਮੇ ਹੋਏ ਰਾਮ ਪਰਮਾਤਮਾ ਦੇ ਨਾਮ ਭਾਵ ਜਸ ਨੂੰ ਬਖਾਨ ਉਚਾਰਨ ਕਰ। ਗੁਣ ਗੋਪਾਲ ਉਚਾਰ ਦਿਨ ਰੈ ਕਮਲ ਹਾਨ ਰਹਾਉ। ਗੋਪਾਲ ਪਰਮਾਤਮਾ ਦੇ ਗੁਣਾਂ ਨੂੰ ਕੀਰਤਨ ਵਿੱਚ ਪਾ ਕੇ ਵੀ ਦਿਨ ਰਾਤ ਉਚਾਰਨ ਕਰ, ਤਾਂ ਤੇਰੇ ਵਾ ਕਲਮਲ ਕਲਵਾਹਟ ਪਾਉਣ ਵਾਲੇ ਪਾਪ, ਕਲਮਲ ਭਾਵ ਕਲ ਕਲਯੁਗ ਦੇ ਮਲ ਮੈਲ ਰੂਪ ਪਾਪ ਵਾ ਮਲ ਵਿਖੇਪ ਅਵਰਨ ਰੂਪ ਕਲਮਲ ਪਾਪ ਹਾਨ ਨਾਸ਼ ਹੋ ਜਾਣਗੇ। ਰਹਾਉ। ਤਿਆਗ ਚੱਲਣਾ ਸਗਲ ਸੰਪਤ ਕਾਲ ਸਿਰ ਪਰ ਜਾਨ। ਪਾਤਸ਼ਾਹ ਫਰਮਾ ਰਹੇ, ਭਾਈ, ਅੰਤ ਨੂੰ ਹਾਥੀ, ਘੋੜੇ, ਮੱਝਾਂ, ਗਾਵਾਂ ਆਦਿ ਸਾਰੀ ਸੰਪਤ ਵਿਭੂਤੀ ਇੱਥੇ ਹੀ ਛੱਡ ਕਰਕੇ ਪਰਲੋਕ ਨੂੰ ਇੱਕ ਦਿਨ ਚਲੇ ਜਾਣਾ। ਇਸ ਲਈ ਕਾਲ ਮੌਤ ਨੂੰ ਸਦਾ ਹੀ ਆਪਣੇ ਸਿਰ ਪਰ ਉੱਪਰ ਖਲੋਤੀ ਜਾਣਨਾ ਕਰ। ਮਿਥਨ ਮੋਹ ਦੁਰੰਤ ਆਸਾ ਝੂਠ ਸਰ ਪਰਮਾਨ। ਜੋ ਮਿਥਨ ਝੂਠੇ ਪਦਾਰਥਾਂ ਦੇ ਮੋਹ ਸਨੇਹ ਕਰਕੇ ਦੁਰੰਤ ਕਠਨ ਬੇਅੰਤ ਆਸਾ ਇੱਛਾ ਲੱਗੀ ਹੋਈ, ਇਹਨਾਂ ਪਦਾਰਥਾਂ ਨੂੰ ਸਰਪਰ ਜ਼ਰੂਰ ਬਰ ਜ਼ਰੂਰ ਝੂਠੇ ਹੀ ਮੰਨਣਾ ਕਰ। ਸਤ ਪੁਰਖ ਅਕਾਲ ਮੂਰਤ ਹਿਰਦੈ ਧਾਰੋ ਧਿਆਨ। ਜੋ ਸਤ ਨਾਸ਼ ਤੋਂ ਰਹਿਤ ਪੁਰਖ ਪੂਰਨ ਅਕਾਲ ਕਾਲ ਤੋਂ ਰਹਿਤ ਮੂਰਤ ਹਸਤੀ ਸਰੂਪ ਵਾਲਾ ਪ੍ਰਭੂ, ਉਸ ਦਾ ਆਪਣੇ ਹਿਰਦੇ ਵਿੱਚ ਧਿਆਨ ਧਾਰਨਾ ਕਰ। ਹਿਰਦੇ ਵਿੱਚ ਨਿਸ਼ਚੈ ਕਰਨ ਰੂਪ ਧਿਆਨ ਧਾਰਨ ਕਰ। ਨਾਮ ਲਾਭ ਨਾਨਕ ਬਸਤ ਇਹ ਪਰਵਾਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰਾਂ ਦੁਆਰਾ ਬਖਸ਼ਿਆ ਹੋਇਆ ਨਾਮ ਦਾ ਨਿਧਾਨ ਖਜ਼ਾਨਾ ਹੀ ਲਾਭ ਨਫੇ ਵਾਲਾ ਹੈ ਅਤੇ ਇਹੋ ਹੀ ਬਸਤ ਵਸਤੂ ਲੋਕ ਪਰਲੋਕ ਵਿੱਚ ਪ੍ਰਵਾਨਿਕ ਸਫਲੀ ਆ ਵਾ ਇਹ ਨਾਮ ਰੂਪੀ ਵਸਤੂ ਹੀ ਪ੍ਰਵਾਨ ਕਰ। ਕੇਦਾਰਾ ਮਹੱਲਾ ਪੰਜਵਾ। ਹਰ ਕੇ ਨਾਮ ਕੋ ਆਧਾਰ। ਹੇ ਭਾਈ, ਆਪਣੇ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਦਾ ਹੀ ਆਧਾਰ ਆਸਰਾ ਲੈਣਾ ਕਰੋ। ਕਲ ਕਲੇਸ਼ ਨ ਕਛ ਵਿਆਪੈ ਸੰਤ ਸੰਗ ਬਿਵਹਾਰ। ਰਹਾਉ।
ਤਦੋਂ ਕਹਿੰਦੇ ਤੁਹਾਨੂੰ ਕਲ ਕਲਪਨਾ, ਝਗੜੇ ਤੇ ਕਲੇਸ਼, ਦੁੱਖ ਆਦਿ ਕੁਝ ਵੀ ਨਹੀਂ ਵਿਆਪਣਗੇ। ਇਸ ਲਈ ਸੰਤ ਸੰਗ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਦੁਆਰਾ ਨਾਮ ਦਾ ਜਪਣ ਜਪਾਉਣ ਰੂਪ ਵਿਵਹਾਰ ਵਪਾਰ ਕਰੋ। ਰਹਾਉ। ਕਰ ਅਨੁਗ੍ਰਹ ਆਪ ਰਾਖਿਓ ਨਹਿ ਉਪਜ ਤਉ ਬੇਕਾਰ। ਪਰਮੇਸ਼ਰ ਆਪਣੀ ਅਨੁਗ੍ਰਹ ਕਿਰਪਾ ਕਰਕੇ ਜਿਸ ਨੂੰ ਆਪ ਰੱਖ ਲੈਂਦਾ, ਉਸ ਦੇ ਅੰਦਰ ਬੇਕਾਰ ਕਾਮ ਕ੍ਰੋਧ ਆਦਿ ਵਿਕਾਰ ਉਪਜ ਤਉ ਕਹੀਏ ਪੈਦਾ ਨਹੀਂ ਹੁੰਦੇ, ਭਾਵ ਨਿਰਵਿਕਾਰ ਜੀਵਨ ਹੋ ਜਾਂਦਾ। ਜਿਸ ਪ੍ਰਾਪਤ ਹੋਏ ਸਿਮਰੈ ਤਿਸ ਦਹਿਤ ਨਹਿ ਸੰਸਾਰ। ਜਿਸ ਮਨੁੱਖ ਨੂੰ ਗੁਰਾਂ ਦੁਆਰਾ ਪ੍ਰਭੂ ਦਾ ਨਾਮ ਪ੍ਰਾਪਤ ਹੁੰਦਾ ਵਾ ਪ੍ਰਾਪਤ ਹੋਣਾ ਲਿਖਿਆ ਹੋਇਆ, ਉਹ ਹੀ ਨਾਮ ਸਿਮਰਦਾ ਹੈ ਅਤੇ ਉਸ ਮਨੁੱਖ ਨੂੰ ਸੰਸਾਰ ਜਗਤ ਵਿਚਲੇ ਵਿਕਾਰ, ਤ੍ਰਿਸ਼ਨਾ, ਈਰਖਾ ਦੀ ਅੱਗ ਦਹਿਤ ਸਾੜ ਨਹੀਂ ਸਕਦੀ। ਸੁਖ ਮੰਗਲ ਆਨੰਦ ਹਰ ਹਰ ਪ੍ਰਭ ਚਰਨ ਅੰਮ੍ਰਿਤ ਸਾਰ। ਹਰੇ ਭਰੇ ਕਰਨ ਵਾਲੇ ਪ੍ਰਮਾਤਮਾ ਦੇ ਨਾਮ ਨੂੰ ਜਪਣ ਕਰਕੇ ਹੀ ਮਨ ਕਰਕੇ ਸੁੱਖ, ਬਾਣੀ ਕਰਕੇ ਮੰਗਲ, ਖੁਸ਼ੀ ਤੇ ਸਰੀਰ ਕਰਕੇ ਆਨੰਦ ਬਣਿਆ ਰਹਿੰਦਾ ਵਾ ਸੁਖ ਸਰੂਪ ਹਰ ਹਰ ਪ੍ਰਮਾਤਮਾ ਦੇ ਮੰਗਲ ਜਸ ਗਾਉਣ ਕਰਕੇ ਆਨੰਦ ਪ੍ਰਾਪਤ ਹੁੰਦਾ ਹੈ ਅਤੇ ਪਰਮਾਤਮਾ ਦੇ ਚਰਨਾਂ ਦਾ ਪਿਆਰ ਧਿਆਨ ਮਿਰਤੂ ਤੋਂ ਰਹਿਤ ਕਰਨ ਵਾਲਾ ਸਾਰ ਸ੍ਰੇਸ਼ਟ ਸਾਧਨ ਹੈ। ਨਾਨਕ ਦਾਸ ਸਰਨਾਗਤੀ ਤੇਰੇ ਸੰਤਨਾ ਕੀ ਛਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪ੍ਰਭੂ, ਮੈਂ ਦਾਸ ਸੇਵਕ ਤੇਰੀ ਸਰਨਾਗਤੀ ਸ਼ਰਨ ਵਿੱਚ ਆ ਕੇ ਪ੍ਰਾਪਤ ਹੋਇਆ ਹਾਂ। ਤੇਰੇ ਸੰਤਨਾ ਭਾਵ ਸੰਤ ਜਨਾਂ ਦੇ ਚਰਨਾਂ ਦੀ ਮੈਨੂੰ ਛਾਰ ਧੂੜੀ ਬਣਾਉਣਾ ਕਰ ਵਾ ਤੇਰੇ ਸੰਤ ਜਨਾਂ ਦੀ ਧੂੜ ਪ੍ਰਾਪਤ ਹੋਵੇ। ਕੇਦਾਰਾ ਮਹੱਲਾ ਪੰਜਵਾ। ਹਰ ਕੇ ਨਾਮ ਬਿਨ ਧ੍ਰਿਗ ਸਰੋਤ। ਹੇ ਭਾਈ, ਪਰਮਾਤਮਾ ਦੇ ਨਾਮ ਨੂੰ ਸੁਣਨ ਤੋਂ ਬਗੈਰ ਸਰੋਤ ਹੁੰਦਾ ਕੰਨ ਵੀ ਧ੍ਰਿਗ ਭਾਵ ਤ੍ਰਿਕਾਰ ਯੋਗ ਆ। ਜੀਵਨ ਰੂਪ ਵਿਸਾਰ ਜੀਵਹਿ ਤਿਹ ਕਤ ਜੀਵਨ ਹੋਤ। ਰਹਾਉ। ਪਰਮਾਤਮਾ ਸਰੂਪ ਸਤਿਗੁਰੂ ਮਹਾਰਾਜ ਜੀ ਬੜਾ ਡਾਂਟ ਰਹੇ ਸਨ ਕਿ ਜੋ ਮਨੁੱਖ ਜੀਵਨ ਰੂਪ ਪਰਮਾਤਮਾ ਨੂੰ ਭੁਲਾ ਕੇ ਜਿਉਣਾ ਕਰਦੇ, ਭਾਵ ਆਪਣੇ ਆਪ ਨੂੰ ਜਿਉਂਦੇ ਮੰਨਦੇ ਆ, ਉਹਨਾਂ ਦਾ ਕਤ ਕਿਸ ਪ੍ਰਕਾਰ ਜਿਉਣਾ ਹੁੰਦਾ ਹੈ, ਭਾਵ ਉਹਨਾਂ ਦਾ ਜੀਵਨ ਵਿਅਰਥ ਤੇ ਤਰਕਾਰ ਯੋਗ ਆ, ਬਹੁਤ ਲਾਹਨਤਾਂ ਦੇ ਯੋਗ ਆ। ਰਹਾਉ। ਖਾਤ ਪੀਤ ਅਨੇਕ ਬਿੰਜਨ ਜੈਸੇ ਭਾਰ ਬਾਹਕ ਖੋਤ।
ਸੋ ਧਿਆਨ ਦੇਣਾ ਵਿਚਾਰ ਵੱਲ, ਉਹ ਅਨੇਕ ਬੇਅੰਤ ਪ੍ਰਕਾਰ ਦੇ ਵਿੰਜਨ ਭੋਜਨ ਖਾਂਦੇ ਤੇ ਬੇਅੰਤ ਪ੍ਰਕਾਰ ਦੇ ਰਸ ਕਸ ਪੀਤ ਕਹੀਏ ਪੀਂਦੇ ਹਨ। ਉਹ ਸਭ ਕੁਝ ਇਸ ਪ੍ਰਕਾਰ ਆ ਜਿਵੇਂ ਭਾਰ ਬੋਝ ਨੂੰ ਬਾਹਕ ਢੋਣ ਵਾਹੁਣ ਵਾਲਾ ਖੋਤਾ ਹੁੰਦਾ, ਅਰਥਾਤ ਜਿਵੇਂ ਘੁਮਿਆਰ ਨੇ ਭਾਰ ਢੋਣ ਵਾਸਤੇ ਖੋਤਾ ਰੱਖਿਆ ਹੁੰਦਾ ਤੇ ਆਪ ਸੁੱਖ ਨਾਲ ਉੱਪਰ ਬੈਠ ਜਾਂਦਾ ਤੇ ਕੰਮ ਕਾਰ ਕਰਨ ਤੋਂ ਬਾਅਦ ਉਸ ਨੂੰ ਰੂੜੀਆਂ 'ਤੇ ਛੱਡ ਦਿੰਦਾ ਹੈ ਅਤੇ ਘਾਹ ਫੂਸ ਚੁਣ ਕੇ ਖਾਂਦਾ। ਇਸੇ ਪ੍ਰਕਾਰ ਇਸਤਰੀ ਪੁੱਤਰ ਆਦਿ ਘੁਮਿਆਰ ਦੀ ਨਿਆਈ ਹਨ ਤੇ ਜੀਵ ਨੂੰ ਖੋਤੇ ਵਾਂਗ ਰੱਖਿਆ ਹੋਇਆ ਭਾਰ ਚੁੱਕਣ ਦੀ ਨਿਆਈ ਅਨੇਕਾਂ ਪਦਾਰਥ ਲਿਆ ਕੇ ਤੇ ਆਪ ਕਈ ਵਾਰ ਭੁੱਖਾ ਹੀ ਸੌਂ ਜਾਂਦਾ ਵਾ ਵਿਸ਼ਿਆਂ ਦੀ ਰੂੜੀ ਵਿੱਚ ਵਿਕਾਰ ਭੋਗਣ ਰੂਪ ਘਾਹ ਖਾਂਦਾ ਹੈ। ਆਠ ਪਹਿਰ ਮਹਾ ਸ਼ਰਮ ਪਾਇਆ ਜੈਸੇ ਬਿਰਖ ਜੰਤੀ ਜੋਤ। ਜੀਵਨ ਅੱਠੇ ਪਹਿਰ ਭਾਵ ਰਾਤ ਦਿਨ ਉਹਨਾਂ ਦਾ ਪੇਟ ਪਾਲਣ ਲਈ ਮਹਾ ਬਹੁਤ ਸ਼ਰਮ ਥਕਾਵਟ ਨੂੰ ਪਾਉਣਾ ਕਰਦਾ, ਬੜੀ ਮਿਹਨਤ ਕਰਦਾ। ਜਿਵੇਂ ਬਿਰਖ ਬੈਲ ਜੰਤੀ ਜੰਤਰ ਕੋਹਲੂ ਅੱਗੇ ਜੋੜਿਆ ਹੁੰਦਾ ਨਾ, ਵੈਸੇ ਪ੍ਰਕਾਰ ਜੀਵ ਰੂਪੀ ਬੈਲ ਇਸਤਰੀ ਪੁੱਤਰ ਆਦਿ ਰੂਪੀ ਤੇਲੀਆਂ ਦਾ ਪਦਾਰਥਾਂ ਰੂਪੀ ਕੋਹਲੂ ਨਾਲ ਜੋੜਿਆ ਹੋਇਆ ਹੈ। ਤਜ ਗੋਪਾਲ ਜੇ ਆਨ ਲਾਗੇ ਸੇ ਬਹੁ ਪ੍ਰਕਾਰੀ ਰੋਤ। ਗੋਪਾਲ ਪ੍ਰਿਥਵੀ ਦੇ ਪਾਲਕ ਪ੍ਰਮਾਤਮਾ ਨੂੰ ਛੱਡ ਕਰਕੇ ਜਿਹੜੇ ਮਨੁੱਖ ਹੋਰ ਪਦਾਰਥਾਂ ਦੇ ਮੋਹ ਦੇਵੀ ਦੇਵਤਿਆਂ ਦੀ ਉਪਾਸਨਾ ਵਿੱਚ ਲੱਗੇ ਹੋਏ, ਉਹ ਬਹੁਤ ਤਰ੍ਹਾਂ ਕਰਕੇ ਰੋਂਦੇ ਭਾਵ ਦੁਖੀ ਹੁੰਦੇ ਆ। ਕਰ ਜੋਰ ਨਾਨਕ ਦਾਨ ਮੰਗੈ ਹਰ ਰਖੋ ਕੰਠ ਪਰੋਤ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਉਂ ਬੇਨਤੀ ਕਰੋ ਕਿ ਹੇ ਪ੍ਰਭੂ, ਮੈਂ ਆਪਣੇ ਪ੍ਰਤੱਖ ਮਨ ਬੁੱਧ ਰੂਪੀ ਹੱਥ ਜੋਰ ਜੋੜ ਕਰਕੇ ਇਹ ਦਾਨ ਮੰਗਦਾ ਹਾਂ ਕਿ ਹੇ ਹਰੀ, ਮੈਂ ਤੇਰੇ ਨਾਮ ਨੂੰ ਆਪਣੇ ਹਿਰਦੇ ਰੂਪੀ ਕੰਠ ਗਲ ਵਿੱਚ ਪ੍ਰੀਤ ਰੂਪੀ ਧਾਗੇ ਨਾਲ ਪਰੋ ਕੇ ਰੱਖਣਾ ਕਰਾਂ। ਕੇਦਾਰਾ ਮਹੱਲਾ ਪੰਜਵਾ। ਸੰਤਹਿ ਧੂਰ ਲੇ ਮੁਖ ਮਲੀ। ਜਿਸ ਮਨੁੱਖ ਨੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਲੈ ਕਰਕੇ ਆਪਣੇ ਮੁਖ ਮੂੰਹ ਮਸਤਕ ਉੱਪਰ ਮਲੀ ਮਲਣਾ ਕੀਤੀ ਹੈ, ਸੋ ਇਸ ਪਾਠ ਨੂੰ ਮੱਲੀ ਨਹੀਂ ਕਰ ਜਾਣਾ, ਮਲੀ ਪੋਲਾ ਕਰਨਾ, ਮਲਣਾ ਕੀਤੀ ਹੈ। ਗੁਣਾ ਅਚੁੱਤ ਸਦਾ ਪੂਰਨ ਨਹਿ ਦੋਖ ਵਿਆਪੈ ਕਲੀ ਰਹਾਉ।
ਕਹਿੰਦੇ ਉਹ ਅਚੁੱਤ ਅਗਿੜ ਰੂਪ ਪਰਮਾਤਮਾ ਦੇ ਗੁਣ ਗਾ ਕੇ ਹਮੇਸ਼ਾ ਲਈ ਪੂਰਨ ਹੋ ਗਿਆ ਹੈ। ਵਾ ਸਦਾ ਗੁਣਾਂ ਕਰਕੇ ਪੂਰਨ ਅਚੁੱਤ ਪ੍ਰਭੂ ਉਸ ਨੂੰ ਪ੍ਰਾਪਤ ਹੋਇਆ ਹੈ ਅਤੇ ਉਸ ਨੂੰ ਕਲੀ ਕਲਯੁਗ ਕਲਪਨਾ ਦੇ ਦੋਸ਼ ਵੀ ਨਹੀਂ ਵਿਆਪਦੇ। ਵਾ ਕਲੀ ਹਰੀ ਭਾਵ ਹਾਥੀ ਆਦਿਕ ਜੂਨਾਂ ਵਿੱਚ ਪੈਣ ਵਾਲੇ ਦੋਸ਼ ਨਹੀਂ ਲੱਗਦੇ। ਰਹਾਉ। ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਗੁਰ ਬਚਨ ਕਾਰਜ ਸਰਬ ਪੂਰਨ, ਈਤ ਊਤ ਨਾ ਹਲੀ। ਗੁਰਾਂ ਦੇ ਉਪਦੇਸ਼ ਨੂੰ ਮੰਨਣ ਕਰਕੇ ਉਸਦੇ ਵਿਵਹਾਰਕ ਤੇ ਪਰਮਾਰਥ ਆਦਿ ਦੇ ਸਾਰੇ ਕੰਮ ਪੂਰੇ ਹੋਏ ਹਨ ਅਤੇ ਉਸਦੇ ਚਿੱਤ ਦੀ ਬਿਰਤੀ ਈਤ ਊਤ ਇੱਧਰ ਉੱਧਰ ਪਦਾਰਥਾਂ ਵਿੱਚ ਈਤ ਇਸ ਲੋਕ ਦੇ ਪਦਾਰਥਾਂ ਅਤੇ ਸਵਰਗ ਲੋਕ ਦੇ ਦਿਵ ਭੋਗਾਂ ਨੂੰ ਸੁਣ ਕੇ ਨਹੀਂ ਹਲੀ ਕਹੀਏ, ਨਹੀਂ ਹਿੱਲਦੀ, ਸਦਾ ਪਰਮਾਤਮਾ ਦੇ ਸਿਮਰਨ ਵਿੱਚ ਜੁੜੀ ਰਹਿੰਦੀ ਹੈ। ਪ੍ਰਭ ਏਕ ਅਨਕ ਸਰਬੱਤ ਪੂਰਨ, ਬਿਖੈ ਅਗਨ ਨ ਜਲੀ। ਜਿਸ ਨੇ ਕਹਿੰਦੇ ਸਾਰਿਆਂ ਥਾਵਾਂ ਵਿੱਚ ਅਨੇਕਾਂ ਜੀਵਾਂ ਅੰਦਰ ਇੱਕ ਪਰਮਾਤਮਾ ਨੂੰ ਵਿਆਪਕ ਜਾਣਿਆ ਹੈ, ਉਸ ਦੀ ਬਿਰਤੀ ਬੁੱਧੀ ਵਿਸ਼ਿਆਂ ਦੀ ਅਗਨ ਅੱਗ ਵਿੱਚ ਜਲੀ ਸੜਦੀ ਨਹੀਂ। ਗਹਿ ਭੁਜਾ ਲੀਨੋ ਦਾਸ ਆਪਣੋ ਜੋਤ ਜੋਤੀ ਰਲੀ। ਪ੍ਰਭੂ ਨੇ ਜਿਸ ਮਨੁੱਖ ਨੂੰ ਆਪਣਾ ਦਾਸ ਸੇਵਕ ਬਣਾ ਕੇ ਉਸ ਦੀ ਬਿਰਤੀ ਰੂਪੀ ਭੁਜਾ ਬਾਂਹ ਪਕੜ ਕੇ ਆਪਣੇ ਵਿੱਚ ਲੀਨ ਕਰ ਲਿਆ ਹੈ, ਇਉਂ ਉਸ ਦੀ ਪਰਤਕ ਜੋਤ ਅਦਵੈਤ ਆਨੰਦ ਸਰੂਪ ਜੋਤੀ ਪਰਮਾਤਮਾ ਵਿੱਚ ਰਲ ਮਿਲ ਜਾਂਦੀ ਹੈ। ਪ੍ਰਭ ਚਰਨ ਸਰਨ ਅਨਾਥ ਆਇਓ, ਨਾਨਕ ਹਰ ਸੰਗ ਚੱਲੀ। ਇਉਂ ਬੇਨਤੀ ਕਰੀਏ ਕਿ ਹੇ ਪ੍ਰਭ ਪਰਮਾਤਮਾ, ਮੈਂ ਅਨਾਥ ਯਤੀਮ ਤੇਰੇ ਚਰਨਾਂ ਦੀ ਸਰਨ ਓਟ ਵਿੱਚ ਆਇਆ ਹਾਂ। ਸਤਿਗੁਰ ਆਇਓ ਸਰਣ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਹੇ ਸਤਿਗੁਰੂ ਸਾਹਿਬ ਜੀ, ਕਿਰਪਾ ਕਰੋ ਹੇ ਹਰੀ, ਤੇਰੀ ਭਗਤੀ ਪ੍ਰੀਤੀ ਹੀ ਮੇਰੇ ਨਾਲ ਪਰਲੋਕ ਨੂੰ ਚੱਲੀ ਚੱਲਦੀ ਹੈ, ਚੱਲਣ ਵਾਲੀ ਹੈ। Waheguru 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 waheguru.
Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।